ਜਿਹੜੇ ਜਿਹੜੇ ਲੋਕ ਜ਼ਿੰਦਗੀ 'ਚ ਇੱਕ ਅਜਿਹੀ ਗਲਤੀ ਕਰਦੇ ਨੇ, ਉਹਨਾਂ ਦੇ ਸਰੀਰ 'ਚੋਂ, ਉਹਨਾਂ ਦੀ ਚਮੜੀ 'ਚੋਂ ਬਦਬੂ ਆਉਣ ਲੱਗ ਪੈਂਦੀ। ਤੁਸੀਂ ਵੇਖਿਆ ਹੋਣਾ, ਕਈਆਂ ਲੋਕਾਂ ਦੀ ਚਮੜੀ 'ਚੋਂ ਹੀ ਬਦਬੂ ਆਉਣ ਲੱਗ ਪੈਂਦੀ ਨੇ। ਉਹ ਕਿਸੇ ਕਮਰੇ 'ਚ ਬਹਿ ਜਾਣ, ਕਿਸੇ ਗੱਡੀ 'ਚ ਬਹਿ ਜਾਣ ਜਾਂ ਕਿਸੇ ਹੋਰ ਜਗ੍ਹਾ ਤੇ ਵੜ ਜਾਣ, ਭਾਵੇਂ ਉਹ ਰੋਜ਼ ਨਹਾਉਂਦੇ ਵੀ ਹੋਣ, ਸਾਫ਼ ਕੱਪੜੇ ਵੀ ਪਾਉਂਦੇ ਹੋਣ, ਫਿਰ ਵੀ ਉਹਨਾਂ ਦੇ ਕੋਲੋਂ ਬਹੁਤ ਸਾਰੀ ਬਦਬੂ ਜਿਹੜੀ ਆ ਆਲੇ ਦੁਆਲੇ ਫੈਲ ਜਾਂਦੀ ਆ। ਤੇ ਜਿਹੜੇ ਤੁਹਾਡੇ ਵਰਗੇ ਭੈਣ ਭਰਾ ਹੁੰਦੇ ਨੇ, ਉਹ ਝੱਟ ਜੱਜਮੈਂਟ ਕਰ ਲੈਂਦੇ ਕਿ ਇਸ ਬੰਦੇ ਨੇ ਆਹ ਗਲਤੀ ਕੀਤੀ ਆ ਜਾਂ ਇਸ ਔਰਤ ਨੇ ਆਹ ਗਲਤੀ ਕੀਤੀ ਆ, ਜਿਹਦੇ ਕਰਕੇ ਇਹਦੀ ਚਮੜੀ ਚੋਂ ਬਦਬੂ ਆਉਣ ਲੱਗ ਪਈ ਆ ਜਾਂ ਇਹਦੇ ਸਰੀਰ ਤੋਂ ਬਦਬੂ ਆਉਣ ਲੱਗ ਪੈਂਦੀ ਆ। ਤੇ ਬਦਬੂ ਇੰਨੀ ਤਿੱਖੀ ਹੁੰਦੀ ਆ, ਇੰਨੀ ਤੇਜ਼ ਹੁੰਦੀ ਆ ਕਿ ਜਿਹੜਿਆਂ ਬੰਦਿਆਂ ਨੂੰ ਇਹ ਨਹੀਂ ਪ੍ਰੋਬਲਮ ਹੁੰਦੀ, ਉਹ ਝੱਟ ਜੱਜਮੈਂਟ ਕਰ ਲੈਂਦੇ ਨੇ ਤੇ ਉਹਨਾਂ ਦਾ ਉਸ ਇਨਸਾਨ ਦੇ ਲਾਗੇ ਬਹਿਣਾ ਉੱਠਣਾ ਔਖਾ ਹੋ ਜਾਂਦਾ। ਤੁਸੀਂ ਵੇਖਣਾ ਕਿ ਕਈ ਲੋਕ ਜਿਹੜੇ ਨੇ, ਖਾਸ ਕਰਕੇ ਉਹ ਲੋਕ ਜਿਹੜੇ ਰੈਗੂਲਰ ਸ਼ਰਾਬ ਪੀਂਦੇ ਨੇ, ਜਿਹੜੇ ਲੋਕ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ, ਉਹਨਾਂ ਦੇ ਕੋਲੋਂ ਬਹੁਤ ਭੈੜੀ ਬਦਬੂ ਆਉਣ ਲੱਗ ਪੈਂਦੀ, ਉਹਨਾਂ ਦੀ ਚਮੜੀ ਚੋਂ ਬਦਬੂ ਆਉਣ ਲੱਗ ਪੈਂਦੀ। ਉਹ ਜਿੱਥੇ ਕਿਤੇ ਖਲੋ ਜਾਣ, ਉੱਥੇ ਉਹਨਾਂ ਦੇ ਸਰੀਰ ਦੇ ਵਿੱਚੋਂ, ਪਸੀਨੇ ਵਿੱਚੋਂ ਇੰਨੀ ਘਾਤਕ ਬਦਬੂ ਆਉਂਦੀ ਆ ਕਿ ਬਾਕੀ ਪਰਿਵਾਰਕ ਮੈਂਬਰ ਦੂਰ ਦੂਰ ਭੱਜਣ ਦਾ ਸ਼ੁਰੂ ਕਰ ਦੇਣਗੇ। ਭਾਵੇਂ ਕਈ ਵਾਰਾਂ ਤੁਸੀਂ ਵੇਖਿਆ ਨਾ, ਕਈ ਲੋਕ ਬੜਾ ਪਰਫਿਊਮ ਪਾਉਣਗੇ, ਬੜੇ ਕਰੀਮਾਂ ਲਾਉਣਗੇ, ਲੇਕਿਨ ਉਹ ਬਦਬੂ ਖਤਮ ਨਹੀਂ ਹੁੰਦੀ, ਉਹ ਬਦਬੂ ਉਸੇ ਤਰ੍ਹਾਂ ਹੀ ਆਉਂਦੀ ਰਹਿੰਦੀ। ਉਹਦਾ ਕਾਰਨ ਇਹ ਹੈ ਕਿ ਜਿਹੜੇ ਲੋਕ ਰੈਗੂਲਰ ਸ਼ਰਾਬ ਪੀਂਦੇ ਨੇ, ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ, ਉਹਨਾਂ ਦੀ ਚਮੜੀ ਦੇ ਵਿੱਚੋਂ ਇਹ ਬਦਬੂ ਆਉਣ ਦਾ ਕਾਰਨ ਬਣਦਾ ਹੈ। ਜ਼ਿਆਦਾਤਰ ਤੇ ਮਰਦਾਂ 'ਚ ਹੀ ਬਣਦਾ ਹੈ, ਕਿਉਂਕਿ ਔਰਤਾਂ ਤੇ ਬਹੁਤ ਹੋ ਸਕਦਾ ਕੋਈ ਇੱਕਾ ਦੁੱਕਾ ਔਰਤ ਸ਼ਰਾਬ ਪੀਂਦੀ ਹੋਵੇ, ਕਿਉਂਕਿ ਪਿੱਛੇ ਜਿਹੇ ਆਪਾਂ ਇੱਕ ਵੀਡੀਓ ਵੇਖੀ ਕਿ ਉਹ ਔਰਤ ਕਿੱਦਾਂ ਸ਼ਰਾਬ ਪੀ ਕੇ ਆਪਣੀ ਸੱਸ ਨੂੰ ਵੀ ਕੁੱਟ ਰਹੀ ਸੀ ਜਾਂ ਲੜ ਰਹੀ ਸੀ। ਇਹੋ ਜਿਹੀ ਵੀਡੀਓ ਤੁਸੀਂ ਕੋਈ ਨਾ ਕੋਈ ਜ਼ਰੂਰ ਵੇਖੀ ਹੋਵੇਗੀ। ਕਈ ਵਾਰਾਂ ਕਈ ਔਰਤਾਂ ਸ਼ਰਾਬ ਪੀਂਦੀਆਂ ਨੇ। ਜਿਹੜੀਆਂ ਔਰਤਾਂ ਵੀ ਰੈਗੂਲਰ ਸ਼ਰਾਬ ਪੀਂਦੀਆਂ ਹੋਣਗੀਆਂ, ਭਾਵੇਂ ਉਹ ਕਿੰਨੀ ਮਹਿੰਗੀ ਸ਼ਰਾਬ ਪੀਂਦੀਆਂ ਹੋਣ, ਭਾਵੇਂ ਉਹ ਸਸਤੀ ਪੀਂਦੀਆਂ ਹੋਣ, ਜਾਂ ਕੋਈ ਬੰਦਾ ਮਹਿੰਗੀ ਪੀਂਦਾ ਹੋਵੇ ਤੇ ਸਸਤੀ ਪੀਂਦਾ ਹੋਵੇ, ਉਹਦੇ ਸਰੀਰ ਚੋਂ ਬਦਬੂ ਆਉਣ ਹੀ ਲੱਗ ਪੈਂਦੀ ਆ। ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਉਹਨਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਬਈ ਤੁਸੀਂ ਇੰਜ ਨਾ ਕਰਿਆ ਕਰੋ। ਜੇ ਕੋਈ ਸ਼ਰਾਬ ਪੀਣ ਦਾ ਸ਼ੌਕੀਨ ਆ, ਕੋਈ ਹਫ਼ਤੇ 'ਚ ਇੱਕ ਦਿਨ ਰੱਖ ਲਓ, ਉਦੋਂ ਥੋੜ੍ਹੀ ਜਿਹੀ ਤੁਸੀਂ ਪੀ ਸਕਦੇ ਹੋ। ਉਹਦੇ ਨਾਲ ਕੀ ਹੋਏਗਾ, ਜੇ ਤੁਸੀਂ ਮਹੀਨਾ, 2 ਮਹੀਨੇ, 3 ਮਹੀਨੇ ਨਹੀਂ ਪੀਓਗੇ, ਤਾਂ ਉਹਨਾਂ ਲੋਕਾਂ ਦੀ ਚਮੜੀ ਚੋਂ ਬਦਬੂ ਆਉਣੀ ਹਟ ਜਾਵੇਗੀ। ਲੇਕਿਨ ਉਹਦੀ ਕੰਡੀਸ਼ਨ ਇਹ ਆ ਕਿ ਉਹ ਕੁਦਰਤੀ ਖਾਣਾ ਖਾਣ, ਜਿਵੇਂ ਮੰਨ ਲਓ ਕਿ ਭੁੰਨਿਆ ਨਾ ਭੋਜਨ ਖਾਣ, ਤਲਿਆ ਭੋਜਨ ਨਾ ਖਾਣ, ਸਗੋਂ ਜਿਵੇਂ ਸਿੰਪਲ ਦਾਲ ਬਣਦੀ ਆ, ਸਬਜ਼ੀ ਬਣਦੀ ਆ, ਰੋਟੀਆਂ ਪੱਕਦੀਆਂ ਨੇ, ਇਹ ਚੀਜ਼ਾਂ ਖਾਣ। ਲਗਭਗ ਮਹੀਨਾ, 2 ਮਹੀਨੇ, 2 ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਦੇ ਸਰੀਰ ਚੋਂ ਇਹ ਗੰਦੀ ਜਿਹੀ ਬਦਬੂ ਆਪਣੇ ਆਪ ਹਟ ਜਾਵੇਗੀ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇੱਧਰ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka.